ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ, YouTube farmer channel ਤੇ ਤੁਹਾਡਾ ਸਭ ਦਾ ਸਵਾਗਤ ਕਰਦੇ ਹਾਂ। ਸੋ ਕਿਸਾਨਾਂ ਦੇ ਲਈ ਖਾਸ ਮੌਸਮੀ ਅਪਡੇਟ ਜੁਲਾਈ ਮਹੀਨੇ ਦੇ ਗੱਲ ਕਰਾਂਗੇ ਆਖਰੀ ਦਿਨਾਂ ਦੀ, ਜੋ ਆਖਰੀ ਹਫਤਾ ਬਾਕੀ ਹੈ ਬਾਈ ਤੇਈ ਜੁਲਾਈ ਤੋਂ ਲੈ ਕੇ ਤੀਹ ਜੁਲਾਈ ਤੱਕ ਕੀ ਮੌਸਮ ਦੀ ਆਪਾਂ ਨੂੰ ਪੰਜਾਬ ਦੇ ਵਿੱਚ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਪੰਜਾਬ ਦੇ ਵਿੱਚ ਇਸ ਵੇਲੇ ਜਿਵੇਂ ਕਿ ਸੋਕੇ ਵਰਗੇ ਹਾਲਾਤ ਬਣੇ ਹੋਏ ਨੇ। ਪਿਛਲੇ ਗੱਲ ਕਰੀਏ ਕਾਫੀ ਸਮੇਂ ਜਾਂ ਜੁਲਾਈ ਦੀ ਗੱਲ ਕਰੀਏ ਤਾਂ ਜੁਲਾਈ ਦੇ ਪਹਿਲੇ ਹਫਤੇ ਵਿੱਚ ਕੁਝ ਹਿੱਸਿਆਂ ਵਿੱਚ ਬਰਸਾਤ ਹੋਈ ਸੀ, ਤਾਂ ਉਸ ਤੋਂ ਬਾਅਦ ਮੌਸਮ ਹੁਣ ਲਗਾਤਾਰ ਖੁਸ਼ਕ ਹੀ ਚੱਲਦਾ ਆ ਰਿਹਾ ਹੈ। ਹਾਲਾਂਕਿ ਟੁੱਟਵੇਂ ਰੂਪ ਵਿੱਚ ਕੁਝ ਹਿੱਸਿਆਂ ਵਿੱਚ ਬਰਸਾਤ ਜ਼ਰੂਰ ਹੋ ਰਹੀ ਹੈ, ਛੋਟੇ ਇਲਾਕਿਆਂ ਵਿੱਚ, ਦਾਇਰੇ ਵਿੱਚ ਉਹਨਾਂ ਦਾ ਜਿਹੜੇ ਜ਼ਿਲ੍ਹੇ ਦੇ ਕੁਝ ਭਾਗਾਂ ਵਿੱਚ ਮੀਂਹ ਪੈਂਦਾ, ਬਾਕੀ ਹਿੱਸੇ ਖੁਸ਼ਕ ਰਹਿੰਦੇ ਨੇ। ਸੋ ਅਜਿਹੀਆਂ ਛੋਟੀ ਮੋਟੀਆਂ ਗਤੀਵਿਧੀਆਂ ਜ਼ਰੂਰ ਹੋ ਰਹੀਆਂ ਨੇ ਅਤੇ ਅਜਿਹੀਆਂ ਕਾਰਵਾਈਆਂ ਅੱਜ ਬਾਈ ਜੁਲਾਈ ਨੂੰ ਵੀ ਦੇਖਣ ਨੂੰ ਮਿਲਣਗੀਆਂ ਸਵੇਰ ਦੇ ਵੇਲੇ, ਜਿਹਦੇ ਵਿੱਚ ਪੰਜਾਬ ਦਾ ਉੱਤਰੀ ਖੇਤਰ ਆ ਸਕਦਾ, ਹੁਸ਼ਿਆਰਪੁਰ ਦੇ ਜਿਹੜੇ ਪਹਾੜੀ ਖੇਤਰਾਂ ਦੇ ਨੇੜਲੇ ਇਲਾਕੇ ਹੋ ਗਏ, ਨੰਗਲ, ਅਨੰਦਪੁਰ ਸਾਹਿਬ ਦੇ ਲਾਗ ਪਾਸ ਦੇ ਇਲਾਕੇ, ਉਸ ਤੋਂ ਬਾਅਦ ਕੁਝ ਚੰਡੀਗੜ੍ਹ ਸਾਈਡ ਦੇ ਇਲਾਕੇ ਹੋਣਗੇ, ਮੋਹਾਲੀ ਸਾਈਡ, ਪਟਿਆਲਾ, ਫਤਿਹਗੜ੍ਹ ਸਾਹਿਬ ਦੇ ਨੇੜਲੇ ਇਲਾਕੇ। ਸੋ ਇਹ ਜਿਹੜਾ ਪੂਰਬ ਤੋਂ ਲੈ ਕੇ ਉੱਤਰ ਤੱਕ ਦਾ ਹਿੱਸਾ ਹੈ, ਇਸ ਹਿੱਸੇ ਦੇ ਵਿੱਚ ਸਵੇਰ ਤੋਂ ਦੁਪਹਿਰ ਦਰਮਿਆਨ ਮੌਸਮੀ ਹਲਚਲ ਹੋਣ ਦੀ ਸੰਭਾਵਨਾ ਬਣੀ ਹੋਈ ਹੈ। ਬਾਕੀ ਦੁਪਹਿਰ ਤੋਂ ਬਾਅਦ ਸ਼ਾਮ ਦੇ ਵੇਲੇ ਫਿਰ ਛੋਟੀਆਂ-ਮੋਟੀਆਂ ਟੁੱਟਵੇਂ ਰੂਪ ਵਿੱਚ ਮੌਸਮੀ ਗਤੀਵਿਧੀਆਂ, ਮੀਂਹ ਵਰਗੇ ਹਾਲਾਤ ਹੋਣਗੇ, ਹਲਕੇ ਦਰਮਿਆਨੇ ਮੀਂਹ ਦੇ ਸਪੈਲ ਛੋਟੇ-ਮੋਟੇ ਜ਼ਰੂਰ ਦੇਖਣ ਨੂੰ ਮਿਲਣਗੇ। ਅਤੇ ਉਸ ਤੋਂ ਬਾਅਦ ਅਗਲੇ ਦਿਨਾਂ ਦੀ ਗੱਲ ਕਰੀਏ ਤਾਂ ਤੇਈ, ਚੌਵੀ ਅਤੇ ਪੱਚੀ ਜੁਲਾਈ ਤੱਕ ਪੰਜਾਬ ਦੇ ਵਿੱਚ ਮੌਸਮ ਮੌਨਸੂਨ ਆ ਜਿਹੜੀ ਜਾਂ ਮੌਸਮੀ ਗਤੀਵਿਧੀਆਂ ਥੋੜ੍ਹੀ ਜਿਹੀਆਂ ਐਕਟਿਵ ਰਹਿਣਗੀਆਂ। ਕਾਰਨ ਹੋਵੇਗਾ ਕਿਉਂਕਿ ਹਵਾਵਾਂ ਦੇ ਵਿੱਚ ਥੋੜ੍ਹਾ ਬਹੁਤ ਫੇਰ ਬਦਲ ਹੋਇਆ ਹੈ। ਅਰਬ ਸਾਗਰ ਅਤੇ ਬੰਗਾਲ ਦੀ ਖਾੜੀ ਤੋਂ ਜੋ ਨਮੀ ਵਾਲੀਆਂ ਹਵਾਵਾਂ ਨੇ ਉਹ ਪੰਜਾਬ ਹਰਿਆਣਾ ਤੱਕ ਪਹੁੰਚਣੀਆਂ ਸ਼ੁਰੂ ਹੋ ਗਈਆਂ ਨੇ। ਸੋ ਜਿਹਦੇ ਚੱਲਦੇ ਮੋਇਸਚਰ ਵਧੇਗਾ, ਨਮੀ ਵਧੀ ਹੋਣ ਕਰਕੇ ਜਿਹੜੇ ਕਹਿ ਦਈਏ ਵੀ ਮੀਂਹ ਵਾਲੇ ਬੱਦਲ ਬਣਨੇ ਉਹ ਵੀ ਸ਼ੁਰੂ ਹੋਣਗੇ, ਮੌਸਮੀ ਥੋੜ੍ਹੀ ਬਹੁਤ ਗਤੀਵਿਧੀਆਂ ਨੇ ਉਹ ਐਕਟਿਵ ਹੋਣਗੀਆਂ। ਸੋ ਜਿਹਦੇ ਕਰ ਕਾਰਨ ਵਜੋਂ ਆਪਾਂ ਇਹ ਕਹਿ ਸਕਦੇ ਹਾਂ ਵੀ ਪੰਜਾਬ ਦਾ ਜਿਹੜਾ ਮੌਸਮ ਅਗਲੇ ਦੋ ਚਾਰ ਦਿਨ ਆਪਾਂ ਨੂੰ ਮੀਂਹ ਵਾਲਾ ਦੇਖਣ ਨੂੰ ਮਿਲ ਸਕਦਾ। ਹਾਲਾਂਕਿ ਮੀਂਹ ਦਾ ਜਿਹੜਾ ਦਾਇਰਾ ਹੈ ਉਹ ਸੀਮਿਤ ਰਹੇਗਾ, ਇੱਕੋ ਸਮੇਂ ਸਾਰੇ ਪੰਜਾਬ ਵਿੱਚ ਮੀਂਹ ਦੇ ਹਾਲਾਤ ਨਹੀਂ ਹੋਣਗੇ। ਇੱਕ ਦਿਨ ਕੁਝ ਹਿੱਸਿਆਂ ਵਿੱਚ ਮੀਂਹ ਪਵੇਗਾ, ਜਿਵੇਂ ਬਾਈ ਤੇਈ ਜੁਲਾਈ ਨੂੰ ਉੱਤਰੀ ਹਿੱਸੇ ਕਵਰ ਹੋ ਗਏ, ਚੌਵੀ ਪੱਚੀ ਨੂੰ ਦੱਖਣੀ ਅਤੇ ਪੱਛਮੀ ਹਿੱਸੇ ਕਵਰ ਹੋ ਗਏ। ਸੋ ਇਸੇ ਤਰ੍ਹਾਂ ਵੱਖ-ਵੱਖ ਦਿਨ ਵਿੱਚ ਵੱਖ-ਵੱਖ ਇਲਾਕੇ ਕਵਰ ਹੋਣ ਦੀ ਸੰਭਾਵਨਾ ਬਣੀ ਹੋਈ ਹੈ। ਅਤੇ ਉਸ ਤੋਂ ਬਾਅਦ ਗੱਲ ਕਰੀਏ ਅਗਲੇ ਦਿਨਾਂ ਦੀ ਤਾਂ ਪੱਚੀ ਤੋਂ ਬਾਅਦ ਫਿਰ ਛੱਬੀ ਸਤਾਈ ਨੂੰ ਥੋੜ੍ਹਾ ਬਹੁਤ ਮੌਸਮ ਫਿਰ ਇੱਕ ਵਾਰ ਖੁਸ਼ਕ ਹੋਵੇਗਾ, ਹੈ ਨਾ, ਮੋ ਜਿਹੜਾ ਮੋਇਸਚਰ ਵੱਧ ਰਿਹਾ ਸੀ ਉਹ ਇੱਕ ਵਾਰ ਡਾਊਨ ਆਵੇਗਾ ਅਤੇ ਆਖਰੀ ਦਿਨਾਂ ਵਿੱਚ ਜੁਲਾਈ ਦੇ ਸਤਾਈ ਅਠਾਈ ਤੋਂ ਲੈ ਕੇ ਤੀਹ ਜੁਲਾਈ ਦੇ ਦਰਮਿਆਨ ਫਿਰ ਪੰਜਾਬ ਦੇ ਕਈ ਹਿੱਸਿਆਂ ਵਿੱਚ ਆਪਾਂ ਨੂੰ ਚੰਗੇ ਬਰਸਾਤੀ ਸਪੈਲ ਦੇਖਣ ਨੂੰ ਮਿਲ ਸਕਦੇ ਨੇ। ਸੋ ਕੁੱਲ ਮਿਲਾ ਕੇ ਆਪਾਂ ਸੰਖੇਪ ਦੇ ਵਿੱਚ ਇਹ ਕਹਿ ਸਕਦੇ ਹਾਂ ਕਿ ਪੰਜਾਬ ਦਾ ਮੌਸਮ ਇਸ ਜੁਲਾਈ ਦੇ ਆਖਰੀ ਹਫ਼ਤੇ ਵਿੱਚ ਆਪਾਂ ਨੂੰ ਚੰਗੇ ਇੱਕ ਦੋ ਮੀਂਹ ਜ਼ਰੂਰ ਦੇਖਣ ਨੂੰ ਮਿਲਣਗੇ। ਹਾਲਾਂਕਿ ਇਹਦੇ ਵਿੱਚ ਹੋ ਸਕਦਾ ਕਿ ਪੰਜਾਬ ਦੇ ਸੱਤਰ ਤੋਂ ਅੱਸੀ ਪਰਸੈਂਟ ਕਵਰ ਇਲਾਕੇ ਕਵਰ ਹੋ ਸਕਦੇ ਨੇ ਅਤੇ ਕੁਝ ਦਸ ਵੀਹ ਪਰਸੈਂਟ ਇਲਾਕੇ ਅਜਿਹੇ ਰਹਿਣਗੇ ਜਿਨ੍ਹਾਂ ਵਿੱਚ ਮੀਂਹ ਬਹੁਤ ਹਲਕਾ ਰਹੇਗਾ।
ਕਿਉਂਕਿ ਪਿਛਲੇ ਕੁਝ ਸਾਲਾਂ ਤੋਂ ਹੀ ਦੇਖਦੇ ਆ ਰਹੇ ਹਾਂ ਕਿ ਮੌਸਮ ਦੇ ਵਿੱਚ ਇਕਸਾਰਤਾ ਘਟੀ ਹੋਈ ਹੈ। ਸੋ ਇਸ ਵੇਲੇ ਪੰਜਾਬ ਦੇ ਲਗਭਗ ਗੱਲ ਕਰੀਏ ਆਪਾਂ ਆਮ ਹਰ ਵਿਅਕਤੀ ਨੂੰ, ਹਰ ਫਸਲ ਨੂੰ ਅਤੇ ਹੋਰ ਜਿਹੜੇ ਜੀਅ ਜੰਤ ਨੇ, ਪਸ਼ੂ ਜਾਨਵਰ, ਸਭ ਨੂੰ ਇਸ ਵੇਲੇ ਇਸ ਹੁੰਮਸ ਭਰੀ ਗਰਮੀ ਤੋਂ ਰਾਹਤ ਦੀ ਲੋੜ ਹੈ। ਜਿੱਥੇ ਆਮ ਲੋਕਾਂ ਦਾ ਬੁਰਾ ਹਾਲ ਹੋਇਆ ਅਤੇ ਉੱਥੇ ਜਿਹੜੀਆਂ ਫਸਲਾਂ ਨੇ ਤਾਂ ਉਹਨਾਂ ਦਾ ਵੀ ਜਿਹੜਾ ਕਾਫੀ ਜ਼ਿਆਦਾ ਨੁਕਸਾਨ ਹੋ ਰਿਹਾ ਇਸ ਗਰਮੀ ਦੇ ਕਰਕੇ, ਕਿਉਂਕਿ ਝੋਨੇ ਦੀ ਫਸਲ ਆ ਜਿਹੜੀ ਇਸ ਵੇਲੇ ਦੀ ਮੁੱਖ ਕਾਸ਼ਤਕਾਰੀ ਫਸਲ ਹੈ। ਸੋ ਉਸ ਦੇ ਵਿੱਚ ਬਰਸਾਤ ਨਾ ਹੋਣ ਕਰਕੇ ਜਿਹੜੀਆਂ ਫਸਲਾਂ ਦਾ ਰੁੱਖ ਹੈ ਉਹ ਕਾਫੀ ਜ਼ਿਆਦਾ ਚੰਗਾ ਨਹੀਂ ਹੈ। ਜ਼ਿਆਦਾ ਖਰਚਾ ਕਰਨ ਦੀ ਲੋੜ ਪੈ ਰਹੀ ਹੈ ਫਸਲਾਂ ਨੂੰ ਫਿਰ ਇੱਕ ਵਾਰ ਮੁੜ ਤੋਂ ਚੰਗੇ ਪੱਧਰ 'ਤੇ ਲਿਆਉਣ ਲਈ ਇੱਕ ਚੰਗੇ ਬਰਸਾਤ ਦੀ ਲੋੜ ਹੈ, ਕਿਉਂਕਿ ਜੇਕਰ ਆਪਾਂ ਆਪਣੇ ਵੱਲੋਂ ਖਾਦਾਂ ਸਪਰੇਹਾਂ ਵਗੈਰਾ ਕਰਕੇ ਜੇਕਰ ਕਰੀ ਗੱਲ ਕਰੀਏ ਖਰਚਾ ਕਰਕੇ ਫਸਲ ਨੂੰ ਉਸ ਸਥਿਤੀ ਵਿੱਚ ਨਹੀਂ ਲਿਆ ਜਾ ਸਕਦਾ ਜਿਹੜੀ ਕਿ ਕੁਦਰਤੀ ਰੂਪ ਵਿੱਚ ਬਰਸਾਤ ਨਾਲ ਜਾਂ ਕੁਦਰਤੀ ਮੌਸਮੀ ਹਾਲਾਤਾਂ ਨਾਲ ਹੁੰਦੀ ਹੈ।